ਹਾਂਜੀ ਵੀਰ ਜੀ, ਜਨਮ ਦਿਹਾੜੇ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਮਸੀਹ ਦੇ ਵਿੱਚ ਸਾਰੇ ਭੈਣ ਭਾਈਆਂ ਨੂੰ ਔਰ ਜਿੰਨੇ ਵੀ ਸਾਧ ਸੰਗਤ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਆਪਣੇ ਪਿੰਡ ਦੇ ਵਿੱਚ ਮੀਡੀਆ ਨੂੰ ਬੁਲਾਇਆ ਵਾ, ਇਹਨਾਂ ਦੇ ਜ਼ਰੀਏ, ਇਹਨਾਂ ਦੇ ਚੈਨਲ ਦੇ ਜ਼ਰੀਏ ਅਸੀਂ ਸਭ ਨੂੰ ਰੂਬਰੂ ਕਰਵਾਉਣਾ ਚਾਹੁੰਦੇ ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਚੌਵੀ ਔਰ ਪੱਚੀ ਦਸੰਬਰ ਨੂੰ ਜੋ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਉਹ ਇੰਡੀਆ ਵਿੱਚ ਨਹੀਂ ਬਲਕਿ ਸਾਰੇ ਵਰਲਡ ਦੇ ਵਿੱਚ ਹੀ ਮਨਾਇਆ ਜਾਂਦਾ ਹੈ। ਉਸ ਤਰੀਕ ਨੂੰ ਅਸੀਂ ਜਾਗਰੂਕ ਰੱਖਦੇ ਹੋਏ ਅਸੀਂ ਇਸ ਚੈਨਲ ਦੇ ਜ਼ਰੀਏ, ਪੂਰੀ ਮੀਡੀਆ ਦੇ ਜ਼ਰੀਏ, ਸਾਰੇ ਚੈਨਲਾਂ ਦੇ ਜ਼ਰੀਏ ਅਸੀਂ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਪ੍ਰਭੂ ਨੇ ਸਾਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਵਾ, ਤਾਂ ਕਿ ਉਸਨੇ ਸਾਨੂੰ ਬਚਾਇਆ ਹੋਇਆ, ਜਗਤ ਦੇ ਵਿੱਚ ਪਰਮੇਸ਼ਰ ਆਇਆ ਵਾ, ਉਹਦੇ ਜ਼ਰੀਏ ਅਸੀਂ ਬਚ ਸਕਦੇ ਹਾਂ। ਔਰ ਸਭ ਨੂੰ ਮਸ- ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਆਰ ਭਰੀ ਜੈ ਮਸੀਹ ਦੀ ਔਰ ਸਭ ਨੂੰ ਲੱਖ ਲੱਖ ਇਹ ਵੱਡੇ ਦਿਨ ਦੀ ਔਰ ਕ੍ਰਿਸਮਸ ਡੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਇੰਨਾ ਕਹਿੰਦੇ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ।
ਜੀ ਸਰ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਲੈ ਕੇ ਕੀ ਸੁਨੇਹਾ ਦੇਣਾ ਚਾਹੋਗੇ?
ਸਾਡਾ ਆਪਣਾ ਸਰ, ਮੇਰਾ ਨਾਮ ਮਨੋਹਰ ਮਸੀਹ ਆ, ਪਿੰਡ ਕੋਟਲੀ ਸਾਹਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਆਪਾਂ। ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਬਾਰੇ ਇਸ ਤਰ੍ਹਾਂ ਕਹਿਣਾ ਚਾਹੁੰਦੇ ਵੀ ਪ੍ਰਭੂ ਯਿਸੂ ਮਸੀਹ ਜਗਤ ਨੂੰ ਬਚਾਉਣ ਵਾਸਤੇ ਉਹਨੇ ਇਸ ਧਰਤੀ ਤੇ ਜਨਮ ਲਿਆ। ਸਾਰੇ ਜਗਤ ਨੂੰ ਵਧਾਈਆਂ ਦਿੰਦੇ ਆਪਾਂ, ਇਸ ਨਗਰ ਨਿਵਾਸੀਆਂ ਨੂੰ ਵੀ ਜਿਨ੍ਹਾਂ ਨੇ ਸਾਡਾ ਸਹਿਯੋਗ ਵੀ ਦਿੰਦੇ, ਬੜਾ ਸਾਡਾ ਪਿਆਰ ਮੁਹੱਬਤ ਬੜਾ ਬਣਿਆ ਇਸ ਨਗਰ ਵਿੱਚ। ਕੋਈ ਵੀ ਜਾਤ ਪਾਤ ਕੁਝ ਵੀ ਹੋਵੇ, ਅਸੀਂ ਬੜੇ ਧੂਮ-ਧਾਮ ਦੇ ਨਾਲ ਪ੍ਰਭੂ ਦੀ ਮਹਿਮਾ, ਉਹਦੀ ਵਡਿਆਈ ਕਰਨੇ ਆ, ਕਿਉਂਕਿ ਬਾਣੀ ਵਿੱਚ ਵੀ ਲਿਖਿਆ ਵਾ, ਪਰਮੇਸ਼ਰ ਨੇ ਜਗਤ ਨਾਲ ਜਿਹੋ ਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਜਗਤ ਉਹਦੇ ਰਾਹੀਂ ਬਚਾਇਆ ਜਾਵੇ, ਕਿਉਂਕਿ ਜਗਤ ਨਾਸ ਨਾ ਹੋਵੇ। ਜੋ ਵੀ ਉਹਦੇ ਤੇ ਵਿਸ਼ਵਾਸ ਕਰਦਾ ਵਾ, ਉਹ ਬਚਾਇਆ ਜਾਂਦਾ ਵਾ। ਇਸ ਕਰਕੇ ਸਾਡੀ ਜਿੰਨੀ ਵੀ ਸਾਧ ਸੰਗਤ ਵਾ, ਸਾਡੇ ਭਾਜੀ ਲੱਭਾ ਵਾ, ਲੱਡੂ ਵਾ, ਰਾਜੂ ਭਾਜੀ ਹੋਣੀ, ਸਾਰੇ ਅਸੀਂ ਬੜੇ ਜਿੰਨਾ ਵੀ ਸਾਡੀ ਫੈਮਿਲੀ ਤੀਹ ਪੈਂਤੀ ਸਾਡੇ ਘਰ ਵਾ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਸਾਰੇ ਜਗਤ ਨੂੰ, ਇਸ ਨਗਰ ਨੂੰ ਲੱਖ ਲੱਖ ਵਾਰ ਵਧਾਈ ਦਿੰਦੇ ਆ। ਫਿਰ ਅਸੀਂ ਤੇ ਸਾਡੀ ਇਹੋ ਹੀ ਆ ਵੀ ਇਹ ਸਾਰਾ ਜਗਤ ਸੰਸਾਰ ਜੋ ਪ੍ਰਭੂ ਯਿਸੂ ਮਸੀਹ ਜਗਤ ਵਿੱਚ ਆਇਆ ਤੇ ਸਾਰੇ ਬੜੇ ਅਸੀਂ ਧੂਮ ਧਾਮ ਨਾਲ ਮਨਾਉਂਦੇ ਆ। ਤੇ ਅਸੀਂ ਸਭ ਇਸ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਕਿ ਬਾਰ-ਬਾਰ ਸਾਨੂੰ ਤੁਸੀਂ ਬਹੁਤ ਪ੍ਰਭੂ ਦੇ ਨਾਂ ਦੇ ਵਿੱਚ ਲੈ ਕੇ ਅੱਗੇ ਵਧਾਉਂਦੇ ਜੇ। ਤੇ ਹਾਂਜੀ,
ਜੀ ਸਰ, ਅ, ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਆ, ਉਹ ਕਿੰਨੀ ਤਰੀਕ ਨੂੰ ਕੱਢੀ ਜਾਣੀ ਹੈ?
ਹਾਂਜੀ, ਉਹ ਪੱਚੀ ਤਰੀਕ ਨੂੰ ਕੱਢੀ ਜਾਣੀ ਆ, ਪਿੰਡ ਸਲੇਮਪੁਰ ਤੋਂ ਸ਼ੁਰੂ ਹੋਣੀ ਆ ਤੇ ਸਾਡੇ ਪਿੰਡ ਤੋਂ ਲੈ ਕੇ ਸਾਰੇ ਨਗਰਾਂ ਦੇ ਵਿੱਚ ਸ਼ਾਮਾਂ ਦੇ ਇਸ ਵੇਲੇ ਤੋਂ ਵੀ ਲੇਟ ਹੋ ਜੀਦਾ, ਹਨੇਰੇ ਸੱਤ ਅੱਠ ਵੱਜ ਜਾਂਦੇ ਵਾਪਸ ਆਉਂਦਿਆਂ। ਤੇ ਇਹ ਚੌਵੀ ਤਰੀਕ ਨੂੰ ਕੱਢਣੀ ਆਪਾਂ, ਪੰਜੀ ਨੂੰ।
ਪੱਚੀ।
ਹਾਂਜੀ, ਇਹ ਸਰ ਛੇਵੀਂ ਸ਼ੋਭਾ ਯਾਤਰਾ ਕੱਢੀ ਜਾਣੀ ਆ, ਪੱਚੀ ਤਰੀਕ ਨੂੰ ਕੱਢਣੀ ਆ ਤੇ ਸਾਰੇ ਸਲੇਮਪੁਰ ਤੋਂ ਸ਼ੁਰੂ ਹੋ ਕੇ ਸਾਡੇ ਨਗਰ ਥਾਣੀ ਹੋ ਕੇ ਸਾਰੇ ਅਸੀਂ ਇਕੱਠੇ ਹੋ ਕੇ ਜਾਂਦੇ ਹਾਂ ਤੇ ਬੜੇ ਸਾਰੇ ਨਗਰਾਂ ਦੇ ਵਿੱਚ ਜਾ ਕੇ ਕੋਈ ਪੱਚੀ ਤੀਹ ਪਿੰਡ ਕੱਢ ਕੇ ਫਿਰ ਵਾਪਸ ਆਉਂਦੇ ਹਾਂ।
ਜੀ ਸਰ, ਕਿੰਨਵੀਂ ਸ਼ੋਭਾ ਯਾਤਰਾ ਕੱਢੀ ਹੈ?
ਤੇ ਬਾਕੀ ਸਾਰੇ ਜਗਤ ਨੂੰ ਜਗਤ ਨੂੰ ਬਚਾਉਣ ਵਾਸਤੇ ਪ੍ਰਭੂ ਯਿਸੂ ਮਸੀਹ ਆਏ ਤੇ ਸਾਰੇ ਜਗਤ ਨੂੰ ਅਸੀਂ ਫੇਰ ਲੱਖ ਲੱਖ ਵਾਰ ਵਧਾਈ ਦਿੰਦੇ ਆ। ਇਸ ਨਗਰ ਦੇ ਵੀ ਲੋਕਾਂ ਨੂੰ, ਜੋ ਸਰਪੰਚ ਸਾਹਿਬਾਨ ਸਾਰੇ ਸਾਡਾ ਬੜਾ ਸਾਥ ਦਿੰਦੇ ਆ, ਇਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਆ। ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਹੀ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਅਸੀਂ ਮਨਾਉਂਦੇ ਆ। ਤੇ ਇੱਕ ਸਾਡਾ ਮਸੀਹ ਭਾਈਚਾਰਾ ਤੇ ਇੱਕ ਪਿਆਰ ਮੁਹੱਬਤ ਬੜਾ ਸਾਡੇ ਭਾਈਆਂ ਦਾ, ਜਿੰਨੇ ਵੀ ਸਾਡੇ ਤੀਹ ਪੈਂਤੀ ਘਰ ਵਾ, ਬਹੁਤ ਸਹਿਯੋਗ ਸਾਡਾ ਦਿੰਦੇ ਆ। ਤੇ ਬਾਕੀ ਜਿੱਥੇ ਜਿੱਥੇ ਵੀ ਕਿਤੇ ਅਸੀਂ ਜਾਂਦੇ ਆ, ਹੋਰ ਵੀ ਲੋਕ ਸਾਡੇ ਨਾਲ ਸਹਿਯੋਗ ਦਿੰਦੇ ਆ। ਇਹ ਪ੍ਰਭੂ ਯਿਸੂ ਮਸੀਹ ਦੀ ਕਿਰਪਾ। ਸਾਰਿਆਂ ਨੂੰ ਅਸੀਂ ਲੱਖ ਲੱਖ ਵਾਰ ਫੇਰ ਵਧਾਈ ਦਿੰਦੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ, ਤੇ ਇਸ ਨਗਰ ਨੂੰ, ਸਾਰਾ ਇਲਾਕਾ ਨਿਵਾਸੀਆਂ ਨੂੰ ਤੇ ਸਭ ਦੇ ਗਾੜੀ ਇਹ ਬੇਨਤੀ ਕਰਨੇ ਵੀ ਪੰਜੀ ਤਰੀਕ ਨੂੰ ਸਾਡੇ ਨਾਲ ਸਾਰੇ ਸਹਿਯੋਗ ਦੇਣ, ਅਸੀਂ ਬਹੁਤ ਸ਼ਾਨ ਦੇ ਨਾਲ ਵਧੀਆ ਤਰੀਕੇ ਨਾਲ ਪ੍ਰਭੂ ਯਿਸੂ ਮਸੀਹ ਦੀ ਸ਼ੋਭਾ ਯਾਤਰਾ ਕੱਢ ਸਕੀਏ ਸਭ।
ਹਾਂਜੀ ਸਰ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਲਈ ਕੀ ਮੈਸੇਜ ਦੇਣਾ ਚਾਹੋਗੇ?
ਜੈ ਮਸੀਹ ਦੀ ਸਾਰਿਆਂ ਨੂੰ ਭਾਜੀ, ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹਰ ਇੱਕ ਨੂੰ। ਹਾਂ ਬਾਈ, ਸਾਰਿਆਂ ਦਾ ਧੰਨਵਾਦ। ਪੱਚੀ ਤਰੀਕ ਨੂੰ ਅਸੀਂ ਸ਼ੁਭ ਯਾਤਰਾ ਕੱਢਣ ਦੇ ਆ, ਪੰਦਰਾਂ ਸੌ ਹਾਥੀ ਮੈਂ ਕਹੇ ਆ ਤੇ ਸਾਰਿਆਂ ਸਹਿਯੋਗ ਦੇਣਾ ਮੇਰੇ ਨਾਲ। ਜੈ ਮਸੀਹ।
ਜੀ ਭੈਣ ਜੀ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰੇ ਵੱਲੋਂ ਮੇਰਾ ਨਾਮ ਜਸਬੀਰ ਕੌਰ ਆ ਤੇ ਪਿੰਡ ਕੋਟਲੀ ਸ਼ਾਹਪੁਰ, ਡਿਸਟ੍ਰਿਕਟ ਗੁਰਦਾਸਪੁਰ ਤੋਂ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਡਾ ਦਿਨ ਮਨਾ ਰਹੇ ਹਾਂ ਅਸੀਂ ਚੌਵੀ ਤੇ ਪੱਚੀ ਤਰੀਕ ਨੂੰ, ਤੇ ਪਰਮੇਸ਼ਰ ਸਾਰਿਆਂ ਦੇ ਘਰਾਂ ਵਿੱਚ ਸੁੱਖ, ਸ਼ਾਂਤੀ, ਤੰਦਰੁਸਤੀ ਦੇਵੇ ਤੇ ਹਰ ਕੋਈ ਜਿਸ ਤਰ੍ਹਾਂ ਸਾਡਾ ਪਹਿਲਾ ਸਾਥ ਦਿੰਦਾ ਰਿਹਾ ਜਿਸ ਟਾਈਮ ਤੋਂ, ਉਸ ਟਾਈਮ ਤੋਂ ਅੱਜ ਤੱਕ ਅਸੀਂ ਸਾਨੂੰ ਸਾਰਿਆਂ ਨੇ ਸਹਿਯੋਗ ਦਿੱਤਾ। ਸਾਡੇ ਪਿੰਡ ਵਾਸੀਆਂ ਨੇ, ਸਾਡੇ ਸਾਰੇ ਪਿੰਡ ਵਾਸੀਆਂ ਨੇ, ਸਰਪੰਚਾਂ ਨੇ, ਪੰਚਾਂ ਨੇ, ਮੈਂਬਰਾਂ ਨੇ, ਸਾਰਿਆਂ ਨੇ, ਤੇ ਖਾਸ ਸਾਡੇ ਭਾਜੀ ਲੱਭੇ ਹੋਣੀ, ਭਾਜੀ ਮਨੋਹਰ ਹੋਣੀ, ਭਾਜੀ ਲੱਡੂ ਹੋਣੀ, ਸਾਰੇ ਇੱਕ ਦੂਸਰੇ ਦੇ ਸਹਿਯੋਗ ਦੇ ਨਾਲ ਇਹ ਪੰਜ ਮੈਂਬਰ ਤੁਰਦੇ ਆ ਤੇ ਬਹੁਤ ਸੋਹਣਾ ਹਰ ਸਾਲ ਸਾਨੂੰ ਪ੍ਰੋਗਰਾਮ ਇੰਜੋਏ ਕਰਾਉਂਦੇ ਆ। ਤੇ ਸਾਰਿਆਂ ਨਾਲ ਅਸੀਂ ਇਹ ਕਹਿੰਦੇ ਹਾਂ ਕਿ ਸਾਰੇ ਘਰ ਵਿੱਚ ਨਵੇਂ ਸਾਲ ਦੀਆਂ ਸਾਡੇ ਵੱਲੋਂ, ਸਾਰੇ ਮਸੀਹੀ ਭਾਈਚਾਰੇ ਵੱਲੋਂ, ਸਾਰੇ ਵੱਲੋਂ, ਸਾਡੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਸਾਰਿਆਂ ਨੂੰ ਸ਼ੁਭ ਕਾਮਨਾ ਦਿੰਦੇ ਆ। ਸਾਰਿਆਂ ਨੂੰ ਜੈ ਮਸੀਹ ਦੀ।